ਕਿ ਭੇਜ ਦਿਓ ਮੈਨੂੰ ਪਾਕਿਸਤਾਨ ਬੰਬ ਲਾ ਕੇ, ਆ ਸ਼ੇਰ ਆ।
ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਉੱਥੇ ਜੇਕਰ ਅਮਿਤ ਅਰੋੜਾ ਤੇ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਇਹਨਾਂ ਦਾ ਆਪਸੀ ਸ਼ਬਦੀ ਜੰਗ ਲਗਾਤਾਰ ਬਰਕਰਾਰ ਹੈ। ਤਾਂ ਦੱਸ ਦਈਏ ਕਿ ਅਮਿਤ ਅਰੋੜਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਪਹਿਲਗਾਮ ਹਮਲੇ ਨੂੰ ਲੈ ਕੇ ਕਿ ਸਾਨੂੰ ਬੰਬ ਬੰਨ੍ਹ ਕੇ ਭੇਜ ਦਿੱਤਾ ਜਾਵੇ। ਤਾਂ ਇਸ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਨੇ ਠੋਕਵਾਂ ਜਵਾਬ ਦਿੰਦੇ ਹੋਏ ਕਿਹਾ ਕਿ ਤੁਸੀਂ ਜਾਓ, ਅਸੀਂ ਦੁੱਧ ਵੀ ਪਿਲਾਵਾਂਗੇ ਤੇ ਮੱਲ੍ਹਮ ਪੱਟੀ ਵੀ ਕਰਾਂਗੇ, ਪਰ ਜੇ ਤੁਸੀਂ ਨਾ ਗਏ ਤਾਂ ਅਸੀਂ ਧੱਕੇ ਮਾਰਾਂਗੇ। ਜਿਸ ਤੋਂ ਬਾਅਦ ਇਸ ਦੇ ਉੱਤੇ ਅਮਿਤ ਅਰੋੜਾ ਨੇ ਮੁੜ ਤੋਂ ਕਰਾਰਾ ਜਵਾਬ ਦਿੱਤਾ ਹੈ। ਸਭ ਤੋਂ ਪਹਿਲਾਂ ਅਸੀਂ ਸਿਮਰਨਜੀਤ ਸਿੰਘ ਮਾਨ ਦਾ ਇਹ ਬਿਆਨ ਸੁਣਦੇ ਹਾਂ।
ਸ਼ਿਵ ਸੈਨਾ ਵਾਲੇ ਕਹਿੰਦੇ ਵੀ ਅਗਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲੈਣਾ ਤਾਂ ਸਾਡੇ ਬੰਬ ਬੰਨ੍ਹ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ। ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲ੍ਹਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ। ਚਲੋ ਹੁਣ।
ਉੱਥੇ ਹੀ ਇਸ ਮਾਮਲੇ ਦੇ ਉੱਤੇ ਮੁੜ ਤੋਂ ਅਮਿਤ ਅਰੋੜਾ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਵੀਡੀਓ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਸ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਵਾਬ ਦਿੱਤਾ ਹੈ ਕਿ ਦੁੱਧ ਦੀ ਲੋੜ ਤੁਹਾਨੂੰ ਆ, ਹੱਡੀਆਂ ਤੁਹਾਡੀਆਂ ਸੁੱਕੀਆਂ ਹੋਈਆਂ ਨੇ। ਇਸ ਤੋਂ ਇਲਾਵਾ ਉਸ ਨੇ ਕਿਹਾ ਕਿ ਅਸੀਂ ਤਾਂ ਭਾਰਤ ਦੇ ਨਾਲ ਆ ਤੇ ਅਸੀਂ ਬੰਬ ਬੰਨ੍ਹ ਕੇ ਜਾਣ ਨੂੰ ਵੀ ਤਿਆਰ ਆ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ, ਉਹ ਤੁਸੀਂ ਆਪ ਹੀ ਸੁਣ ਲਓ।
ਦੋਸਤੋ, ਮੈਂ ਤੁਹਾਡਾ ਆਪਣਾ ਸ਼ੇਰ, ਜਿਹਨੂੰ ਤੁਸੀਂ ਸ਼ੇਰ ਕਹਿੰਦੇ ਹੋ, ਲਾਇਨ ਕਹਿੰਦੇ ਹੋ, ਇੱਕੋ ਹੀ ਨਾਮ, ਲਾਇਨ ਸ਼ੇਰ। ਦੋਸਤੋ, ਅੱਜ ਉਸ ਗੱਦਾਰ ਦਾ ਜਵਾਬ ਦੇ ਰਿਹਾ ਵਾਂ ਜਿਹਨੇ ਬਹੁਤ ਹੀ ਭੱਦੀ ਭਾਸ਼ਾ ਬੋਲੀ ਹੈ। ਸਾਡੇ ਅੰਦਰ ਤੇ ਖੂਨ ਹੈ, ਅਸੀਂ ਲਾਇਨ ਆ, ਅਸੀਂ ਦੇਸ਼ ਭਗਤ ਆ। ਮੈਂ ਫਿਰ ਕਹਿ ਰਿਹਾ ਕਿ ਭੇਜ ਦਿਓ ਮੈਨੂੰ ਪਾਕਿਸਤਾਨ ਬੰਬ ਲਾ ਕੇ। ਆ ਸ਼ੇਰ ਆ ਅਮਿਤ ਅਰੋੜਾ ਲਾਇਨ, ਡਰਦਾ ਨਹੀਂ। ਇਹ ਮੈਂ ਜਵਾਬ ਦੇ ਰਿਹਾ ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ, ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ ਜਵਾਬ ਦੇ ਰਿਹਾ ਵਾਂ ਕਿ ਅਸੀਂ ਤੇ ਦੇਸ਼ ਨਾਲ ਆਪਣੇ ਪਿਆਰ ਕਰਦੇ ਹਾਂ, ਆਪਣੇ ਵਤਨ ਨਾਲ ਪਿਆਰ ਕਰਦੇ ਹਾਂ, ਕਿਉਂਕਿ ਅਸੀਂ ਹਿੰਦੁਸਤਾਨੀ ਆ। ਅਸੀਂ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਆ, ਅਸੀਂ ਪਰਵਾਹ ਨਹੀਂ ਕਰਦੇ। ਸਿਮਰਨਜੀਤ ਸਿੰਘ ਮਾਨ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ, ਉਹਨੇ ਗੱਲ ਬੋਲੀ ਸੀ ਦੁੱਧ ਤੇ ਘਿਓ ਦੀ। ਦੁੱਧ ਤੇ ਘਿਓ ਦੀ ਲੋੜ ਮਾਨ ਸਾਹਿਬ, ਸਿਮਰਨਜੀਤ ਸਿੰਘ ਮਾਨ ਜੀ, ਉਹ ਤੁਹਾਨੂੰ ਹੈ, ਸ਼ੇਰਾਂ ਨੂੰ ਨਹੀਂ ਹੁੰਦੀ। ਇਹ ਬੱਬਰ ਸ਼ੇਰ ਹੈ ਸ਼ਿਵ ਸੈਨਾ ਲਾਇਨ, ਸ਼ੇਰਾਂ ਨੂੰ ਦੁੱਧ ਘਿਓ ਦੀ ਲੋੜ ਨਹੀਂ ਹੁੰਦੀ, ਕਿਉਂਕਿ ਅਸੀਂ ਤੇ ਉਹ ਹਾਂ, ਕਿਉਂਕਿ ਤੁਸੀਂ ਆਪ ਦੇਖੋ, ਇਹ ਚੀਜ਼ ਤੁਹਾਨੂੰ ਲੋੜ ਹੈ, ਕਿਉਂਕਿ ਜਿਹੜੀ ਤੁਹਾਡੇ ਅੰਦਰ ਪ੍ਰਵਿਰਤੀ ਹੈ ਨਾ, ਮੈਨੂੰ ਜਚੀ ਨਹੀਂ ਹੈਗੀ। ਆਪਾਂ ਰਹਿ ਤੇ ਪੰਜਾਬ 'ਚ ਰਹੇ ਹਾਂ, ਰਹਿ ਤੇ ਆਪਾਂ ਹਿੰਦੁਸਤਾਨ 'ਚ ਰਹੇ ਹਾਂ, ਤੇ ਆਪਾਂ ਬੋਲ ਕੀ ਰਹੇ ਹਾਂ?
ਸਗੋਂ ਤੁਹਾਨੂੰ ਵੀ ਚਾਹੀਦਾ ਸੀਗਾ ਇਹ ਬਿਆਨ ਦੇਣਾ ਕਿ ਅਮਿਤ ਅਰੋੜਾ, मैं तेरे साथ हूं, मैं भी तेरे साथ चलूंगा बम लगाकर, मुझे हिंदुस्तान सरकार भेजे। ਸਗੋਂ ਇਹ ਬਿਆਨ ਦੇਣਾ ਚਾਹੀਦਾ ਸਿਮਰਨਜੀਤ ਸਿੰਘ ਮਾਨ। ਔਰ ਕੀ ਬਿਆਨ ਦੇਤਾ ਤੁਸੀਂ? ਮੈਂ ਕਹਿੰਦਾ ਕਿ ਅੱਜ ਮੇਰਾ ਮਨ ਖੱਟਾ ਹੋ ਗਿਆ ਤੁਹਾਡੇ ਤੋਂ। ਮੇਰਾ ਮਨ ਕਹਿੰਦਾ ਹੈ ਕਿ ਜਿਹੜਾ ਤੁਹਾਡਾ ਵੀ ਡੀਐਨਏ ਟੈਸਟ ਹੋਣਾ ਚਾਹੀਦਾ ਵੈ ਕਿ ਤੁਸੀਂ ਕਿਸ ਦੇਸ਼ ਦੇ ਹੋ, ਕਿੱਥੇ ਦੇ ਹੋ, ਇਹ ਤੁਹਾਨੂੰ ਵੀ ਪਤਾ, ਤੁਹਾਡਾ ਵੀ ਹੋਣਾ ਚਾਹੀਦਾ ਹੈ ਕਿ ਤੁਸੀਂ ਕੌਣ ਹੋ। ਮਤਲਬ ਮੈਨੂੰ ਸਮਝ ਨਹੀਂ ਆਈ ਤੁਹਾਡੇ ਬਿਆਨ ਦੀ। ਤੁਸੀਂ ਜਿਹੜੀ ਗੱਲ ਕੀਤੀ ਕਿ ਮਲਮ ਪੱਟੀ, ਮਲਮ ਪੱਟੀ ਵੀ ਨਾਲ ਲਗਾਵਾਂਗੇ, ਮਲਮ ਪੱਟੀਆਂ ਦੀ ਲੋੜ ਤੁਹਾਨੂੰ ਹੈ ਸਿਮਰਨਜੀਤ ਸਿੰਘ ਮਾਨ ਜੀ, ਸ਼ੇਰਾਂ ਨੂੰ ਲੋੜ ਨਹੀਂ ਹੁੰਦੀ ਮਲਮ ਪੱਟੀਆਂ ਦੀ। ਇਹ ਸ਼ੇਰ ਕੱਲ ਲੁਆਇਨ ਅਮਿਤ ਅਰੋੜਾ ਕੱਲ ਅੰਮ੍ਰਿਤਸਰ ਜਾ ਰਿਹਾ, ਅੰਮ੍ਰਿਤਸਰ।
ਜਿੱਥੇ ਪਹਿਲਗਾਮ ਹਮਲੇ ਨੇ ਲੋਕਾਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਉੱਥੇ ਦੂਜੇ ਪਾਸੇ ਇਸ ਦੇ ਉੱਤੇ ਸਿਆਸਤ ਗਰਮਾਈ ਹੋਈ ਹੈ ਤੇ ਨਾਲ ਹੀ ਦੂਜੇ ਪਾਸੇ ਇਸ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਬਿਆਨ ਵੀ ਸਾਹਮਣੇ ਆ ਰਹੇ ਨੇ। Bureau report, Central Punjab TV.